ਜੇ ਵਾਕਈ ਤੁਸੀਂ ਧਰਮੀ ਹੋ ਤੇ ਫਿਰ ਇੱਥੇ ਆ ਕੇ ਕਹੋ, ਡੱਲੇਵਾਲ ਸਾਹਿਬ, ਅਸੀਂ ਆ ਗਏ ਤੇਰੇ ਭਰਾ, ਅਸੀਂ ਤੈਨੂੰ ਜਿਉਂਦਾ ਸ਼ਹੀਦ ਮੰਨ ਲਿਆ, ਤੂੰ ਉਦਣ ਹੀ ਮਰ ਗਿਆ ਸੈਂ ਜਿੱਦਣ ਛੱਬੀ ਨਵੰਬਰ ਨੂੰ ਤੂੰ ਬੈਠਾ ਸੈਂ। ਡੱਲੇਵਾਲ, ਤੂੰ ਉਸ ਦਿਨ ਸ਼ਹੀਦ ਹੋ ਗਿਆ ਛੱਬੀ ਨਵੰਬਰ ਨੂੰ, ਅਸੀਂ ਮੰਨ ਲਿਆ ਤੈਨੂੰ, ਪਰ ਸਰੀਰ ਕਰਕੇ ਅਸੀਂ ਤੇਰੀ ਮੌਤ ਨਹੀਂ ਵੇਖ ਸਕਦੇ। ਅਸੀਂ ਸਾਰੇ ਭਰਾ ਤੇਰੇ ਕੋਲ ਆਏ ਆ। ਸਰਕਾਰ ਮਾਰਨਾ ਚਾਹੁੰਦੀ ਹੈ, ਅਸੀਂ ਭਰਾਵਾਂ ਨੇ ਤੈਨੂੰ ਮਰਨ ਨਹੀਂ ਦੇਣਾ। ਤੂੰ ਅੰਨ ਜਲ ਸ਼ੁਰੂ ਕਰ, ਅਸੀਂ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਐਮਐਸਪੀ ਲੈਣ ਲਈ ਦਿੱਲੀ ਫਤਿਹ ਕਰਕੇ ਆਵਾਂਗੇ। ਫਿਰ ਡੱਲੇਵਾਲ ਸਾਹਿਬ ਗੱਲ ਨਾ ਸੁਣਦੇ, ਨਾ ਮੰਨਦੇ, ਅਸੀਂ ਡੱਲੇਵਾਲ ਸਾਹਿਬ ਦਾ ਕਸੂਰ ਜ਼ਰੂਰ ਕੱਢਦੇ ਵੀ ਗਲਤ ਹੈ, ਠੀਕ ਨਹੀਂ। ਉਹ ਘਰੇ ਬੈਠੇ ਹੀ ਸਲਾਹਾਂ ਦੇਈ ਜਾਂਦੇ ਹੋ, ਘਰੇ ਬੈਠੇ ਹੀ ਵੀਡੀਓ ਪਾ ਕੇ ਕੀ ਉਡੀਕਦੇ ਹੋ? ਮੌਤ। ਪੰਜ ਦਸ ਲੱਖ ਦਾ ਭੋਗ ਤੇ ਇਕੱਠ ਕਰ ਜਿਹੜਾ ਹੋਊ, ਉਹ ਮੁਰਦਿਆਂ ਦਾ ਇਕੱਠ ਤਾਂ ਹੋਊ, ਮਰਦਾਂ ਦਾ ਨਹੀਂ। ਮਰਦਾਂ ਦਾ ਆ ਬੈਠਾ ਹੈ। ਭੋਗ ਤੇ ਦਸ ਲੱਖ ਦਾ ਇਕੱਠ ਮੁਰਦਿਆਂ ਦਾ ਹੋਊ, ਮਰਦਾਂ ਦਾ ਮਰਨ ਤੋਂ ਪਹਿਲਾਂ ਚਾਹੀਦਾ ਜਿਹੜਾ ਹੁਣ ਬੈਠਾ ਹੋਇਆ ਹੈ। ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ, ਅੱਜ ਮਾਈ ਭਾਗੋ ਬਣ ਕੇ ਕਹਿ ਰਿਹਾ ਹਾਂ, ਚੂੜੀਆਂ ਪਾ ਲਓ ਜਾਂ ਸੁੱਥਣਾ ਸਵਾ ਕੇ ਘਰੇ ਬਹਿ ਜਾਓ, ਜਾਂ ਫਿਰ ਭਾਈ ਮਹਾ ਸਿੰਘ ਬਣ ਕੇ ਮੈਦਾਨੇ ਜੰਗ ਦੇ ਵਿੱਚ ਆ ਜਾਓ। ਨਾਰਾਜ਼ਗੀਆਂ ਬਾਅਦ ਵਿੱਚ ਦੂਰ ਕਰ ਲਵਾਂਗੇ, ਨਾਰਾਜ਼ਗੀਆਂ ਬਾਅਦ ਚ ਦੂਰ ਕਰਾਂਗੇ। ਮੈਂ ਕਹਿੰਦਾ ਤੁਸੀਂ ਮੇਰਾ ਬਿਲਕੁਲ ਨਾਂ ਨਾ ਬੋਲੋ, ਮੈਨੂੰ ਟਾਈਮ ਵੀ ਨਾ ਦਿਓ, ਔਰ ਆਵਾਜ਼ ਜ਼ਰੂਰ ਮਾਰਿਓ, ਆ ਜਾਓ, ਮੈਂ ਸਾਹਮਣੇ ਤੱਪੜ ਤੇ ਬਹਿ ਕੇ ਤੁਹਾਡੇ ਲਈ ਹਾ ਦਾ ਨਾਰਾ ਮਾਰੂੰ। ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹਾਂ, ਜਿੰਨੇ ਆਏ ਨੇ, ਜੀ ਆਇਆਂ ਨੂੰ, ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ।
ਵੀਰੇ ਬੈਠ ਜਾਓ ਜੀ ਹੁਣ। ਦਸ ਬੰਦੇ ਹੋਰ ਖੜਦੇ ਆ ਦੇਖ ਕੇ।
ਇਹ ਡੱਲੇਵਾਲ ਸਾਹਿਬ ਦੀ ਫਤਿਹ ਨਹੀਂ, ਇਹ ਤੁਹਾਡੀ ਫਤਿਹ ਹੋਣੀ। ਡੱਲੇਵਾਲ ਤਾਂ ਇੱਕ ਸੇਵਾਦਾਰ ਹੈ, ਤੁਹਾਡਾ ਹੁਕਮ ਵਜਾ ਰਿਹਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਪੱਲਾ ਫੜੀ ਬੈਠਾ ਹੈ, ਅਰਦਾਸ ਕਰ ਰਿਹਾ ਹੈ, ਮੇਰੀ ਤੋੜ ਨਿਭ ਜਾਏ।
ਵੀਰੇ ਉੱਧਰ ਬੈਠ ਜਾਓ।
ਮੈਂ ਉੱਨੀ ਤਰੀਕ ਨੂੰ ਮਿਲਿਆ ਇੱਕੋ ਮਿੰਟ ਵਾਸਤੇ, ਕੋਲ ਬਹਿ ਕੇ ਅਰਦਾਸ ਕਰ ਰਿਹਾ ਸਾਂ।
ਦੇਖ ਕੇ।
ਅਰਦਾਸ ਸੁਣ ਕੇ ਅੱਖ ਖੋਲ੍ਹ ਲਈ ਡੱਲੇਵਾਲ ਸਾਹਿਬ ਨੇ। ਮੈਂ ਕਿਹਾ, ਕੁਛ ਕਹਿਣਾ? ਕਹਿੰਦੇ, ਮੇਰੀ ਦੇਗ ਕਰਾ ਦਿਓ ਸੱਚਖੰਡ ਦਰਬਾਰ ਸਾਹਿਬ। ਕਾਹਦੇ ਵਾਸਤੇ? ਮੇਰੀ ਤੋੜ ਨਿਭ ਜਾਏ।
ਅੱਜ ਸਵੇਰੇ ਅੰਮ੍ਰਿਤ ਵੇਲੇ ਅਸੀਂ ਅਰਦਾਸ ਕਰਕੇ ਆਏ ਡੱਲੇਵਾਲ ਸਾਹਿਬ ਵੱਲੋਂ।
ਬੋਲੇ ਸੋ ਨਿਹਾਲ।
ਤੋੜ ਨਿਭ ਜਾਏ। ਮੈਂ ਕਿਹਾ, ਡੱਲੇਵਾਲ ਸਾਹਿਬ, ਤੋੜ ਤਾਂ ਨਿਭ ਗਈ, ਤੁਸੀਂ ਮੰਨ ਲਿਆ ਮੈਂ ਸ਼ਹੀਦ ਹਾਂ, ਅਸੀਂ ਤੁਹਾਨੂੰ ਮੰਨ ਲਿਆ ਤੁਸੀਂ ਜਿੰਦਾ ਸ਼ਹੀਦ ਹੋ। ਜਿੰਦਾ ਸ਼ਹੀਦ ਕਿੰਨੇ ਕੁ ਮੰਨਦੇ, ਹੱਥ ਖੜੇ ਕਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਸਰੀਰ ਕਰਕੇ ਜਿਉਂਦਾ ਕਿੰਨਾ ਕੁ ਵੇਖਣੇ ਚਾਹੁੰਦੇ ਹੋ, ਵੀ ਹੱਥ ਖੜੇ ਕਰੋ।